SHO Gurinderjit Singh Nagra ਤੇ ਇਹਨਾਂ ਦੀ ਪੁਲਿਸ ਪਾਰਟੀ ਨਾਲ ਪਿੱਛੇ ਜੇ ਸਾਡੇ ਇਲਾਕੇ ਦੇ ਵਿੱਚ ਕਾਫੀ ਚੋਰੀਆਂ ਚਕਾਰੀਆਂ ਦਾ ਕੰਮ ਕਾਫੀ ਚੱਲ ਪਿਆ ਸੀਗਾ। ਸਰਾਂ ਦੇ ਲਾਗੇ ਨਾਕਾ ਲਾਇਆ ਸੀਗਾ ਏਐਸਆਈ ਰਾਜਵਿੰਦਰ ਸਿੰਘ ਨਾਲ ਇਹਨਾਂ ਦੇ ਤਿੰਨ ਬੰਦੇ ਰਾਉਂਡ ਅਪ ਕੀਤੇ, ਜਿਹਦੇ ਵਿੱਚ ਸਨੀ ਪੁੱਤਰ ਸਤਪਾਲ ਵਾਸੀ ਮਹੱਲਾ ਮਸਤਪੁਰਾ ਕਪੂਰਥਲਾ, ਮਨੀ ਪੁੱਤਰ ਸਤਪਾਲ ਵਾਸੀ ਸਮਸਤਪੁਰਾ ਕਪੂਰਥਲਾ ਤੇ ਰਜਤ ਮਸੀਹ ਪੁੱਤਰ ਪ੍ਰੇਮ ਮਸੀਹ ਬਹਿਰਾਮ ਸਰਿਸ਼ਤਾ ਭੋਗਪੁਰ ਥਾਣਾ ਦੇ ਵਿੱਚ ਰਾਉਂਡ ਅਪ ਕਰਕੇ ਇਹਨਾਂ ਦੇ ਕੋਲ ਸਾਨੂੰ 1004 ਗੋਲੀਆਂ ਜਿਹੜੀਆਂ ਪ੍ਰਾਪਤ ਹੋਈਆਂ ਤੇ ਇਹਨਾਂ ਤੇ ਮੁਕੱਦਮਾ ਦਰਜ ਕੀਤਾ। ਇਹ ਕਾਰਵਾਈ ਪਾਉਂਦੇ ਹੋਏ ਇਹਨਾਂ ਤਿੰਨ ਬੰਦਿਆਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਕੋਲੋਂ ਬਰਾਮਦ ਸਮਾਨ ਤੇ 183 ਨੰਬਰ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਇਹਨਾਂ ਦੀ ਮਜ਼ੀਦ ਪੁੱਛਗਿੱਛ ਦੇ ਵਿੱਚ ਆਇਆ ਕਿ ਇੱਕ ਜੌੜੇ ਪਿੰਡ ਦੇ ਵਿੱਚ ਇਹਨਾਂ ਨੇ ਇੱਕ ਘਰ ਦੇ ਵਿੱਚ ਡਾਕਾ ਮਾਰਿਆ। ਇਹਨਾਂ ਕੋਲ ਹਥਿਆਰ ਸੀਗੇ, ਜਿਹਦੇ ਵਿੱਚ ਇਹਨਾਂ ਨੇ ਘਰ ਵੜ ਕੇ ਜ਼ਬਰਦਸਤੀ ਲੁੱਟ ਖੋਹ ਕਰਕੇ ਕਰੀਬ ਇਹਨਾਂ ਨੇ 31,000 ਰੁਪਇਆ ਇਹਨਾਂ ਨੇ ਉੱਥੋਂ ਲੁੱਟ ਖੋਹ ਕੀਤੀ ਤੇ ਲੁੱਟ ਖੋਹ ਕਰਕੇ ਫਿਰ ਇਹ ਉਹ ਵੀ ਸਾਡੀ ਜਿਹੜਾ ਮੁਕੱਦਮਾ ਟਰੇਸ ਹੋ ਕੇ ਅਸੀਂ ਇਹਨਾਂ ਦੇ ਕੋਲੋਂ ਸਾਨੂੰ 31,000 ਰੁਪਇਆ, 4 ਤੋਲੇ ਸੋਨੇ ਦੇ ਵਿੱਚ ਦੋ ਚੈਨੀਆਂ ਸੋਨੇ ਦੀਆਂ, ਇੱਕ ਕਾਂਟੇ ਆ, ਦੋ ਘੜੀਆਂ ਤੇ 150 ਅਮਰੀਕੀ ਡਾਲਰ ਆ ਸਾਡੀ ਰਿਕਵਰੀ ਹੋਈ ਆ। ਪੁਲਿਸ ਪਾਰਟੀ ਟਾਂਡੇ ਦੀ ਬਹੁਤ ਵੱਡੀ ਸਾਡੀ ਕਾਮਯਾਬੀ ਆ ਔਰ ਇਹਨਾਂ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਮੁਕੱਦਮੇ ਦਰਜ ਆ। ਭੋਗਪੁਰ ਵੀ ਇਹਨਾਂ ਤੇ ਮੁਕੱਦਮਾ ਦਰਜ ਆ, ਭੁਲੱਥ ਵੀ ਆ, ਦਸੂਹਾ ਵੀ ਆ। ਅਸੀਂ ਰਾਉਂਡ ਅਪ ਕੀਤਾ ਆ, ਇਹਨਾਂ ਦੇ ਕੋਲ ਇਹ ਸਾਰਾ ਜਿਹੜਾ ਸਮਾਨ ਅਸੀਂ ਰਿਕਵਰ ਕੀਤਾ। ਬੰਦੇ 17 ਪਰਚੇ ਆ, ਇੱਕ ਤੇ 8 ਪਰਚੇ ਆ ਤੇ ਇੱਕ ਤੇ 10 ਪਰਚੇ ਆ। ਮਤਲਬ ਇਹ ਬੜੇ ਬੇਖੌਫ ਹੋ ਕੇ ਕੰਮ ਕਰਦੇ ਸੀਗੇ ਤੇ ਇਹਨਾਂ ਨੂੰ ਅਸੀਂ ਰਾਉਂਡ ਅਪ ਕਰਕੇ ਡੂੰਘੀ ਪੁੱਛਗਿੱਛ ਕਰਕੇ, ਮਿਹਨਤ ਕਰਕੇ ਔਰ ਇਹ ਜਿਹੜਾ ਮੁਕੱਦਮਾ ਟ੍ਰੇਸ। ਹਾਂਜੀ, ਇਹ ਹੁਸ਼ਿਆਰਪੁਰ ਦੇ ਵਿੱਚ ਕਾਫੀ ਐਕਟੀਵੇਟ ਸੀਗੇ। 183 ਨੰਬਰ ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਅਸੀਂ ਜਦੋਂ ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਇਹਨਾਂ ਨੇ, ਉਹਦੇ ਵਿੱਚ ਇਹਨਾਂ ਦੇ ਸ਼ਕਲਾਂ ਦਾ, ਇਹਨਾਂ ਦਾ ਜਿਹੜਾ ਇਹਨਾਂ ਮੋਟਰਸਾਈਕਲ ਵਰਤਿਆ ਸੀ, ਉਹ ਤਾਲਮੇਲ ਬਣਿਆ ਤੇ ਫਿਰ ਇਹਨਾਂ ਕੋਲ ਪੁੱਛਗਿੱਛ ਕਰਕੇ ਅਸੀਂ ਉਹ ਮੁਕੱਦਮਾ ਟ੍ਰੇਸ ਕੀਤਾ। Thank you.